ਮੇਰੇ ਭਰਾ ਨੇ ਖੁਦਕੁਸ਼ੀ ਕਰ ਲਈ ਸੀ ਜੀ ਚੌਵੀ ਤਰੀਕ ਸ਼ਾਮ ਨੂੰ।
ਕੀ ਕਾਰਨ ਕੀ ਹੁੰਦਾ ਜੀ?
ਜੀ ਉਹ ਆਪਦੀ ਘਰ ਵਾਲੀ ਤੋਂ ਬਹੁਤ ਪਰੇਸ਼ਾਨ ਸੀ, ਉਹਦੇ ਨਜਾਇਜ਼ ਸੰਬੰਧ ਸੀ, ਜਿਹਦੇ ਕਰਕੇ ਉਹ ਮਾਨਸਿਕ ਤੌਰ 'ਤੇ ਬਹੁਤ ਪਰੇਸ਼ਾਨ ਰਹਿੰਦਾ ਸੀ। ਉਹਦੇ ਅ, ਸਹੁਰੇ ਪਰਿਵਾਰ ਵੱਲੋਂ ਉਹਨੂੰ ਬਹੁਤ ਹਰਾਸ ਕੀਤਾ ਜਾਂਦਾ ਸੀ ਅਤੇ ਇੱਕ ਵਾਰੀ ਝੂਠਾ ਪਰਚਾ ਵੀ ਪਵਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਹਦੇ ਵਿੱਚ ਉਹਨੇ ਉਹਨਾਂ ਨੇ ਮੇਰੇ ਫਾਦਰ ਸਾਹਿਬ, ਮੇਰੀ ਮੰਮੀ ਦਾ ਨਾਮ ਰੱਖ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਸੀ, ਉਹ ਜਿਹਦੇ ਕਰਕੇ ਉਹ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚਲਾ ਗਿਆ ਅਤੇ ਬਹੁਤ ਜ਼ਿਆਦਾ ਦੁਖੀ ਹੋ ਕੇ ਉਹਨੇ ਇਹ ਕਦਮ ਚੁੱਕਿਆ।
ਕੀ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਜੀ ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਦੋਸ਼ੀ ਫੜੇ ਜਾਣ ਜਲਦੀ ਤੋਂ ਜਲਦੀ ਅਤੇ ਸਾਨੂੰ ਨਿਆਂ ਮਿਲੇ।
ਅ, ਸਾਨੂੰ ਇੱਕ ਸੂਚਨਾ ਮਿਲੀ ਸੀ, ਇੱਕ ਲੜਕਾ ਅਮਰਦੀਪ ਸਿੰਘ ਉਰਫ ਅੰਬੂ, ਪੁੱਤਰ ਸੁਖਦੇਵ ਸਿੰਘ, ਗੋਬਿੰਦ ਨਗਰੀ ਵਾਸੀ ਆ ਜਿਹੜਾ, ਉਹਨੇ ਫਾਹਾ ਲੈ ਕੇ ਜਿਹੜਾ ਸੁਸਾਈਡ ਕਰ ਲਿਆ, ਅ, ਜਿਹਦੇ ਸੰਬੰਧੀ ਅਸੀਂ ਮੌਕਾ ਪਰ ਪੁਲਿਸ ਪਾਰਟੀ ਭੇਜੀ ਸੀ, ਜਿੱਥੋਂ ਸਾਨੂੰ ਇਹ ਪਤਾ ਲੱਗਿਆ ਵੀ ਇਹ ਲੜਕੀ ਦੀ ਲਵ ਮੈਰਿਜ ਹੋਈ ਸੀਗੀ ਔਰ ਇਹਨਾਂ ਦੇ ਇੱਕ ਬੱਚਾ ਵੀ ਸੀ, ਬਟ ਜਿਹੜੀ ਇਹਦੀ ਵਾਈਫ ਸੀ ਉਹਦੇ ਕਿਸੇ ਹੋਰ ਮੁੰਡੇ ਨਾਲ ਵੀ ਸੰਬੰਧ ਬਣ ਗਏ। ਉਹਦੇ ਸੰਬੰਧ 'ਚ ਲੜਕੇ ਅ, ਮਰਨ ਵਾਲੇ ਮੁੰਡੇ ਨੇ ਲੜਕੀ ਕੋਲੋਂ ਇੱਕ ਫੋਨ ਵੀ ਜਿਹੜਾ ਬਰਾਮਦ ਕੀਤਾ ਸੀਗਾ ਵੀ ਉਹਦੇ 'ਤੇ ਉਹ ਜੋ ਗੱਲਬਾਤ ਕਰਦੀ ਸੀਗੀ। ਸੋ ਉਹਦੀ ਵਜ੍ਹਾ ਕਰਕੇ ਇਹਦੀ ਵਾਈਫ ਲੜ ਕੇ ਪੇਕੇ ਚਲੀ ਗਈ। ਇਹ ਮੁੰਡਾ ਸ਼ਰਾਬ ਪੀਣ ਦਾ ਆਦੀ ਹੋ ਗਿਆ ਔਰ ਇੱਕ ਦਿਨ ਜ਼ਿਆਦਾ ਦਾਰੂ ਪੀਣ ਕਾਰਨ ਇਹ ਡਿਪਰੈਸ਼ਨ 'ਚ ਚਲਾ ਗਿਆ ਔਰ ਇਹਨੇ ਸੁਸਾਈਡ ਜਿਹੜਾ ਕਮਿਟ ਕਰ ਲਿਆ। ਉਹਦੇ ਸੰਬੰਧੀ ਜਿਹੜਾ ਅਸੀਂ ਮੌਕੇ ਤੇ ਪੁਲਿਸ ਪਾਰਟੀ ਭੇਜ ਕੇ ਪੜਤਾਲ ਕਰਾਈ।
ਸਰ ਕੋਈ ਸੁਸ- ਸਰ ਕੋਈ ਸੁਸਾਈਡ ਨੋਟ ਵੀ ਨਿਕਲਿਆ ਉਹਨਾਂ ਦੀ ਜੇਬ ਚੋਂ?
ਹਾਂ, ਬਿਲਕੁਲ ਜੀ, ਸੁਸਾਈਡ ਨੋਟ ਅ, ਨਿਕਲਿਆ, ਜਿਹਦੇ ਵਿੱਚ ਇਹਨਾਂ ਨੇ ਅ, ਅੰਬੂ ਨੇ ਆਪਣੀ ਵਾਈਫ ਦੇ ਖਿਲਾਫ ਲਿਖਿਆ ਵੀ ਤੂੰ ਮੇਰੇ ਨਾਲ ਬਹੁਤ ਗਲਤ ਕੀਤਾ, ਅ, ਜਿਸ ਕਾਰਨ ਮੈਂ ਜਿਹੜਾ ਇਹ ਅ, ਇਹ ਕੰਮ ਕਰ ਰਿਹਾ ਮੈਂ। ਸੋ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਲੜਕੇ ਦੇ ਮਾਂ-ਬਾਪ ਦਾ ਬਿਆਨ ਲਿਖ ਕੇ ਤੇ ਪਰਚਾ ਦਰਜ ਕਰ ਲਿਆ ਅ, ਤਿੰਨ ਸੌ ਛੇ ਦੇ ਅਧੀਨ ਦੇ ਵਿੱਚ, ਉਹ ਕਾਰਵਾਈ ਸਾਡੀ ਚੱਲ ਰਹੀ ਹੈ।
ਸਰ ਉਹ ਲੜਕੀ ਨੂੰ ਗ੍ਰਿਫਤਾਰ ਕੀਤਾ ਗਿਆ ਸਰ?
ਨਹੀਂ, ਹਾਲ ਦੀ ਘੜੀ ਗ੍ਰਿਫਤਾਰ ਤਾਂ ਨਹੀਂ ਕੀਤਾ। ਅਸੀਂ ਅ, ਕੋਸ਼ਿਸ਼ ਕਰ ਰਹੇ ਹਾਂ ਵੀ ਜਲਦੀ ਉਹਨੂੰ ਗ੍ਰਿਫਤਾਰ ਕਰਕੇ ਅ, ਲੜਕੀ ਔਰ ਜਿਹੜੇ ਅ, ਲੜਕੇ ਨਾਲ ਉਹਦੀ ਗੱਲਬਾਤ ਸੀ, ਉਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਕੇ ਤੇ ਜਲਦੀ ਉਹਨਾਂ ਦੇ ਖਿਲਾਫ ਅਗਲੀ ਕਾਰਵਾਈ ਕਰਾਂਗੇ।